ਆਨੰਦ ਲਵੋ ਕਿ ਸਰਬ ਧਰਮ ਮੇ ਸ੍ਰੇਸ਼ਟ ਧਰਮ ਹਰ ਕੋ naamjap ਨਿਰਮਲ ਕਰਮ। ਸਰਬ ਧਰਮ ਮੇ ਜਪੋ ਧਿਆਓ। ਕਹਿੰਦੇ ਕਿਹੜਾ ਧਰਮ ਚੰਗਾ? ਕਹਿੰਦੇ ਬਸ ਨਾਮ ਜਪਣਾ ਹੀ ਧਰਮ ਹੈ, ਹੋਰ ਧਰਮ ਕੀ ਹੈ? ਉਹ ਧਰਮ ਕਾਹਦਾ ਜਿਹੜਾ ਨਾਮ ਜਪਣਾ ਹੀ ਨਹੀਂ ਦੱਸਦਾ? ਬੋਲੋ। ਸਾਰੇ ਮਤਾਂ ਮਤਾਂਤਰਾਂ ਨੇ, ਸਾਰੇ ਫਿਰਕਿਆਂ ਨੇ, ਸਾਰੇ ਧਰਮਾਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਨਾਮ ਜਪੋ। ਬੋਲੋ। ਤੂੰ ਸ੍ਰੇਸ਼ਟ ਧਰਮ ਦਾ ਧਾਰਨੀ ਹੈ, ਜਿਹੜਾ ਨਾਮ ਜਪਦਾ ਹੈ, ਤੈਨੂੰ ਕਿਸੇ ਤੋਂ ਪੁੱਛਣ ਦੀ ਲੋੜ ਹੀ ਨਹੀਂ ਹੈ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ naamjap ਨਿਰਮਲ, ਕੋਈ ਇਹਦੇ ਵਿੱਚ ਮੈਲ ਨਹੀਂ, ਸਿਰਫ ਨਿਰਮਲਤਾ ਹੀ ਹੈ। ਹਰ ਕੋ naamjap ਨਿਰਮਲ ਕਰਮ। ਸਗਲ ਕਿਰਿਆ ਮੈਂ ਊਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਹਿਰ ਲਈ ਖਤਮ ਕਰ ਲਈ ਆ, ਆ ਸੰਗਤ ਕੀਤੀ ਹੈ ਤੇ ਦੁਰਮਤ ਕਹਿੰਦੇ ਸਾਰਿਆਂ ਤੋਂ ਸ੍ਰੇਸ਼ਟ ਕਿਰਿਆ ਹੀ ਇਹ ਹੈ ਸੰਗਤ। ਜਿੱਥੇ ਕੀ ਹੋ ਰਿਹਾ, ਨਾਮ ਜਪਿਆ ਜਾ ਰਿਹਾ ਹੈ। ਸਗਲ ਕਿਰਿਆ ਮੈਂ ਊਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ। ਸਗਲ ਉਦਮ ਮੈਂ, ਬੜੇ ਉਦਮ ਜ਼ਿੰਦਗੀ 'ਚ ਕੀਤੇ ਨੇ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਸਭ ਉਦਮਾਂ ਦੇ ਵਿੱਚੋਂ ਭਲਾ ਸ੍ਰੇਸ਼ਟ ਤੇ ਚੰਗਾ ਉਦਮ ਇਹ ਹੈ ਕਿ ਉੱਠ ਕੇ ਤੇ ਨਾਮ ਜਪ। ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ ਤੇ ਸਦਾ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਸ ਸੁਨ ਰਸ਼ਨ ਜਪਣਾ। ਰਸ਼ਨਾ ਦੇ ਨਾਲ ਸੁਣ ਲੈ ਤੇ ਇਹਨੂੰ ਜਪ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਸਾਰਿਆਂ ਤੋਂ ਸ੍ਰੇਸ਼ਟ ਹੈ। ਹਰ ਕੋ ਜਸ ਸੁਣ ਰਸ਼ਨ ਬਖਾਣੀ। ਸਗਲ ਥਾਨ ਤੇ ਉਹ ਊਤਮ ਥਾਨ, ਸਾਰਿਆਂ ਥਾਵਾਂ ਚੋਂ ਸ੍ਰੇਸ਼ਟ, ਸਭ ਹਿਰਦਿਆਂ ਚੋਂ ਸ੍ਰੇਸ਼ਟ ਹਿਰਦਾ, ਸਭ ਮਨਾਂ ਚੋਂ ਸ੍ਰੇਸ਼ਟ ਮਨ, ਸਭ ਬੁੱਧੀਆਂ ਤੋਂ ਸ੍ਰੇਸ਼ਟ ਬੁੱਧੀ ਦੀ ਥਾਂ। ਸਗਲ ਕਹਿ ਦਿੱਤਾ ਹੈ ਪਾਤਸ਼ਾਹ ਜੀਆਂ ਨੇ ਭਈ ਸਗਲ ਥਾਨ ਤੇ ਉਹ ਊਤਮ ਥਾਨ, ਨਾਨਕ ਜੇ ਘਟ ਵਸੇ ਹਰ ਨਾਮ।
ਭਈ ਸਾਰੀਆਂ ਘਟਾਂ ਚੋਂ ਉੱਤਮ ਘਟ ਕਿਹੜੀ ਹੈ? ਕਹਿੰਦੇ ਜਿਸ ਘਟ ਦੇ ਵਿੱਚ ਨਾਮ ਵਸਦਾ। ਭਈ ਲਓ ਪੜੋ ਸਾਰੇ। ਉਹ ਸਾਰੀਆਂ ਘਟਾਂ ਵਿੱਚੋਂ ਚੰਗੀ ਐ ਜਿਸ ਘਟ ਨਾਮ ਵਸਦਾ।